ਭੈਣ ਜੀ, ਮੇਰੀ ਸੁਣ ਲਓ ਗੱਲ, ਮੇਰੀ ਰਿਸ਼ਤੇਦਾਰਾਂ ਵਿੱਚ ਬੇਇੱਜ਼ਤੀ ਹੋਣ ਡਈ ਆ, ਥਾਂ ਥਾਂ ਪਤਾ ਲੱਗ ਗਿਆ ਵਾ ਵੀ ਆਣ ਕੇ ਡੇਰਾ ਲਾ ਕੇ ਬੈਠੀ ਆ। ਤੂੰ ਚੁੱਪ ਕਰਕੇ ਨਾ ਆਪਣੇ ਪਿੰਡ ਚਲ ਜਾ।
ਮੈਂ ਆਪਣੀ ਧੀ ਦੇ ਘਰ ਬੈਠੀ, ਤੇਰੇ ਘਰ ਤੇ ਨਾ ਮੈਂ ਬੈਠੀ।
ਮੈਂ ਤੈਨੂੰ ਬਾਰ-ਬਾਰ ਨਾ ਇੱਕੋ ਗੱਲ ਮੇਰੇ ਕੋਲ ਨਾ ਖਵਾ, ਚਲ ਜਾ ਚੁੱਪ ਕਰਕੇ ਆਪਣਾ ਸਮਾਨ ਲੈ ਕੇ।
ਮੰਮੀ, ਉਹਨਾਂ ਨੇ ਨੀਗਾ ਜਾਣਾ, ਠੀਕ ਆ ਨਾ? ਉਹਨਾਂ ਇੱਥੇ ਹੀ ਰਹਿਣਾ ਵਾ ਹੁਣ।
ਤੂੰ ਮੇਰੀ ਇੱਕ ਗੱਲ ਸੁਣ ਲਾ, ਤੈਨੂੰ ਮੈਂ 10 ਮਿੰਟਾਂ ਦਾ ਟਾਈਮ ਦਿੰਨੀ ਆ, ਜੋ ਸਮਾਨ ਪਾਉਣਾ ਪਾ ਲਾ, ਜੇ ਨਾ ਨਾ ਪਾਇਆ ਫੇਰ ਤੈਨੂੰ ਮੈਂ ਦੱਸੂਗੀ ਵੀ ਕਿੱਦਾਂ ਨੂੰ ਮੈਂ ਘੱਲਣਾ। ਤੁਸੀਂ ਤਾਂ ਦੋਵਾਂ ਮਾਵਾਂ ਧੀਆਂ ਗੰਦ ਪਾਤਾ ਇੱਥੇ।
ਵੇ ਲਵਲੀ।
ਬਾਹਰ ਕੌਣ ਵਾ? ਕੌਣ ਵਾ?
ਨਹੀਂ, ਮੈਂ ਹੀ ਆ।
ਤੂੰ ਮਾਤਾ ਕਿੱਧਰ ਆ ਗਈ ਫੇਰ?
ਮੈਂ ਘਰ ਆਈ ਆਂ ਆਪਣੇ, ਹੋਰ ਕਿੱਥੇ ਆਈ ਆਂ?
ਕਿਹੜਾ ਤੇਰਾ ਘਰ?
ਤੂੰ ਘਰ ਵਾਲੀ ਕੌਣ ਵਾ? ਮੈਂ ਘਰ ਵਾਲੀ ਆ ਇੱਥੇ।
ਉਹ ਚੱਲ ਮਾਤਾ, ਐਵੇਂ ਰੋਜ਼ ਦਿਹਾੜੀ ਮੂੰਹ ਚੁੱਕ ਕੇ ਨਾ ਆ ਜਾਇਆ ਕਰ, ਚੰਗਾ?
ਨੀ ਗੇਟ ਖੋਲ ਪਰਾਂ ਉਧਰ।
ਦੱਸ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਗੱਲ ਕੀ ਆ? ਮੈਂ ਆਉਣਾ ਨਹੀਂ ਆਪਣੇ ਘਰ?
ਤੂੰ ਮਾਤਾ ਮੇਰੀ ਇੱਕ ਗੱਲ ਸੁਣ ਲੈ, ਤੂੰ ਜਾਣਾ ਵਾ ਕਿ ਨਹੀਂ ਜਾਣਾ? ਅੱਗੇ ਇਹ ਹਾਲ ਤੁਹਾਡਾ ਦੂਜਾ ਹੋਇਆ ਸੀ ਨਾ, ਤੇ ਹੁਣ ਵੇਖ ਲਓ ਕੀ ਬਣਨਾ ਵਾ।
ਮਾਰ ਦੋ ਫਿਰ ਇੱਥੇ ਮੈਨੂੰ। ਮਾਰ ਦੋਗੇ, ਹੋਰ ਕੀ ਕਰੋਗੇ ਇੱਥੇ? ਮਾਰ ਦੋ ਫਿਰ।
ਤੂੰ ਚੱਲ ਜਾ ਇੱਥੋਂ, ਮੈਂ ਕਹਿਣ ਡਈ ਆਂ ਤੇ ਚੁੱਪ ਕਰਕੇ ਚੱਲ ਜਾ।
ਮੈਂ ਜਾਣਾ ਨਹੀਂ, ਭਾਵੇਂ ਜੋ ਮਰਜ਼ੀ ਕਰੋ।
ਤੇ ਨਹੀਂ ਜਾਣਾ ਤੇ ਫਿਰ ਚੱਲ।
ਤੂੰ ਗੇਟ ਨਹੀਂ ਮੈਂ ਬੰਦ ਕਰਨ ਦੇਣੀ।
ਉਹ ਮਾਤਾ ਪਰੇ ਹੋ ਜਾ, ਮੈਂ ਏਦਾਂ ਸਿਰ ਅੜਾਈ ਨਾ ਕਰਿਆ ਕਰ ਬਹੁਤੀ।
ਮੈਂ ਕਿਹਾ ਤੂੰ ਗੇਟ ਬੰਦ ਕਰਨ ਵਾਲੀ ਹੈ ਕੌਣ ਪਹਿਲਾਂ ਤੂੰ?
ਤੇ ਖਲੋ ਜਾ ਫਿਰ।
ਮੈਂ ਲਵਾਏ ਨੇ, ਸਭ ਕੁਝ ਕਰਵਾਇਆ ਵਾ।
ਲਵਾਏ ਆ, ਤੂੰ ਪਤਾ ਨੀ ਕੀ ਲਵਾਇਆ ਵਾ। ਹਟਦੀ ਨਹੀਂ ਫਿਰ, ਹਟਦੀ ਨਹੀਂ। ਜਾਣਾ ਕਿ ਨਹੀਂ?
ਹਰਪਿੰਦਰ। ਵਾਹਿਗੁਰੂ, ਆਹ ਕੀ ਬਣ ਗਿਆ ਮੇਰੇ ਨਾਲ? ਕਿੱਥੇ ਦੀ ਕਿੱਥੇ ਮੈਂ ਪਹੁੰਚੀ ਜਾ ਕੇ ਮੈਂ। ਮਹਾਰਾਜ ਤੂੰ ਹੀ ਆ। ਹਾਏ, ਪਤਾ ਨਹੀਂ ਕੀ ਬਣਿਆ ਮੇਰੇ ਨਾਲ, ਕਦੀ ਹੋਇਆ ਤਾਂ ਹੈ ਨਹੀਂ ਇਸ ਤਰ੍ਹਾਂ। ਨੀ ਦਲਜਿੰਦਰ, ਦਲਜਿੰਦਰ।
ਆਉਣੀ ਮੰਮੀ। ਮੰਮੀ ਪਤਾ ਨਹੀਂ ਕਿਉਂ ਆਵਾਜ਼ਾਂ ਮਾਰੀ ਜਾਂਦੀ ਤੇ ਪਤਾ ਨਹੀਂ ਆਵਾਜ਼ ਵੀ ਮੈਨੂੰ ਹੋਰ ਤਰ੍ਹਾਂ ਦੀ ਆਈ। ਕੀ ਹੋਇਆ ਹੋਊਗਾ ਇਹਨੂੰ? ਭਾਂਡੇ ਮਾਂਜ ਲਾਂਗੇ, ਪਹਿਲਾਂ ਇਹਨੂੰ ਵੇਖ ਕੇ ਆਵਾਂ। ਉਦਾਂ ਹੀ ਡਈ ਹੋਣੀ ਹੈ। ਜੇ ਮੈਂ ਗਈ ਤੇ ਫੇਰ ਇਹਨੇ ਪੈਸਿਆਂ ਦਾ ਹੀ ਰੌਲਾ ਪਾਉਣਾ ਵਾ। ਪਰ ਇਹ ਆ, ਇਦਾਂ ਦੇ ਅੱਗੇ ਇਹਨੇ ਕੀਤੀ ਨਹੀਂ, ਇਹਦੇ ਮਜ਼ੇ ਨਾਲ ਸੁੱਤੀ ਸੀ। ਵੇਖਾਂ ਤੇ ਸਹੀ ਭਲਾ ਕੀ ਗੱਲ ਹੋਈ ਹੈ। ਹੋਰ ਨਾ ਹੋਵੇ ਕੋਈ ਹੋ ਹੀ ਜਾਵੇ ਤੇ ਮੁੜ ਕੇ ਮੇਰੇ ਸਿਰ ਹੀ ਸਾਰਾ ਅਟੈਕ ਆਵੇ।
ਮੰਮੀ, ਕੀ ਹੋਇਆ ਵਾ? ਠੀਕ ਵੀ ਆ?
ਨਹੀਂ, ਠੀਕ ਹੀ ਆ।
ਤੇ ਤੂੰ ਤੇ ਸੁੱਤੀ ਸੀ ਤੇ ਤੇਰੀਆਂ ਤੇ ਆਵਾਜ਼ਾਂ ਹੀ ਬੜੀਆਂ ਹੋਰ ਤਰ੍ਹਾਂ ਦੀਆਂ ਆਉਣ ਡਈਆਂ ਸੀ। ਹਾਏ ਹਾਏ, ਕੀ ਹੋ ਗਿਆ ਵਾ?
ਸੁਖਨਾ ਮੈਨੂੰ ਇਹ ਆਇਆ, ਮੈਂ ਪਿੰਡ ਗਈ ਆ।
ਅੱਛਾ।
ਤੇ ਸੁਖਨੇ ਦੇ ਵਿੱਚ ਮੈਂ ਪਿੰਡ ਚੱਲ ਗਈ ਆ ਤੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਬੁਰਾ ਭਲਾ ਬੋਲਿਆ ਵਾ ਤੇ ਧੱਕੇ ਮਾਰ ਕੇ ਬਾਹਰ ਕੱਢਤਾ ਫੇਰ ਮੈਨੂੰ ਉਹਨਾਂ ਨੇ।
ਠੀਕ ਆ।
ਹਾਂ।
ਤੇ ਜਾਣਾ ਤੂੰ ਹੁਣ ਪਿੰਡ?
ਨਹੀਂ, ਮੈਂ ਨਹੀਂ ਪਿੰਡ ਜਾਣਾ ਹੁਣ। ਹੁਣ ਤੂੰ ਰੱਖ ਲੈ ਜੋ ਪੈਸਾ ਧੇਲਾ ਤੂੰ ਰੱਖ ਤੇ ਤੂੰ ਮੇਰੀ ਧੀ ਬਣ ਕੇ ਹੁਣ ਮੈਨੂੰ ਸਾਂਭ ਲੈ ਜਿੱਦਾਂ ਸਾਂਭਿਆ ਜਾਂਦਾ ਵਾ।
ਨਹੀਂ ਮੰਮੀ, ਮੈਂ ਜਾਣਾ ਵਾ ਪੈਸੇ ਕਢਾਉਣ ਅੱਜ, ਤੂੰ ਲੈ ਲੈ ਪੈਸੇ।
ਨਹੀਂ।
ਤੇ ਵੇਖ ਲਾ, ਤੂੰ ਚੱਲ ਜਾ।
ਰਹਿਣ ਦੇ ਤੂੰ ਪੈਸੇ, ਮੈਂ ਨਹੀਂ ਤੇਰੇ ਪੈਸੇ ਲੈਂਦੀ। ਮੈਂ ਰੋਟੀ ਬੁਰਕੀ ਖਾਣੀ, ਮੈਂ ਤੇਰੇ ਕੋਲ ਬਹਿ ਕੇ ਖਾਂਦੀ ਰਹੂੰਗੀ, ਮੈਂ ਕਿੱਧਰ ਨੂੰ ਜਾਊਂਗੀ?
ਜਾਣਾ ਕਿੱਧਰ ਨੂੰ ਆ? ਪਹਿਲਾਂ ਤੇ ਤੂੰ ਮੇਰੇ ਸੱਸ ਨੂੰ ਵੀ ਕਹਿਣ ਡਈ ਵੀ ਇਹ ਪੈਸੇ ਨਹੀਂ ਦਿੰਦੀ, ਪੈਸੇ ਨਹੀਂ ਦਿੰਦੀ, ਉਹਨਾਂ ਕੋਲ ਵੀ ਮੇਰੀ ਬੇਇੱਜ਼ਤੀ ਕਰਾ ਦਿੱਤੀ ਹੁਣ ਤੂੰ। ਤੇ ਮੇਰਾ ਇਰਾਦਾ ਹੁਣ ਮੈਂ ਤੈਨੂੰ ਪੈਸੇ ਲਿਆ ਹੀ ਦਿੰਨੀ।
ਨਹੀਂ ਪੁੱਤ, ਮੈਂ ਨਹੀਂ ਪੈਸੇ ਲੈਣੇ ਤੇਰੇ, ਪੈਸੇ ਤੂੰ ਆਪਣੇ ਕੋਲ ਹੀ ਰੱਖ। ਤੂੰ ਹੀ ਮੇਰੀ ਧੀ ਆ ਤੇ ਤੂੰ ਹੀ ਮੇਰਾ ਪੁੱਤ ਵਾ, ਤੂੰ ਹੀ ਮੈਨੂੰ ਸਾਂਭਣਾ ਵਾ। ਹੁਣ ਮੈਂ ਤੇਰੇ ਗੋਚਰੀ ਪੈ ਗਈ ਆ।
ਵੇਖ ਲਾ ਮੰਮੀ ਸਵਾਦ, ਜਾ ਕੇ ਵੇਖਣਾ ਵਾ ਤੇ।
ਨਹੀਂ, ਮੈਂ ਉੱਥੇ ਨਹੀਂ ਜਾਣਾ।
ਤੇ ਮੇਰੀ ਸੁਣ ਗੱਲ ਮੰਮੀ, ਜੇ ਤੂੰ ਉੱਥੇ ਨਹੀਂ ਨਾ ਜਾਣਾ ਤੇ ਫਿਰ ਇਹ ਆ ਵੀ ਇੱਥੇ ਐਨ ਚੁੱਪ ਕਰਕੇ ਤੈਨੂੰ ਰਹਿਣਾ ਪੈਣਾ ਵਾ। ਇਹ ਨਹੀਂ ਵੀ ਜਿੱਦਾਂ ਅੱਗੇ ਤੂੰ ਗੱਲ-ਗੱਲ ਤੇ ਮੇਰੇ ਨਾਲ ਲੜ ਪੈਨੀ ਆ, ਉਹਨਾਂ ਨੂੰ ਤੂੰ ਸੁਣਾਉਂਦੀ ਆ, ਉਹਨਾਂ ਦੀ ਫੇਰ ਚੜ੍ਹਤ ਹੁੰਦੀ ਆ।
ਨਹੀਂ ਨਹੀਂ, ਮੈਂ ਨਹੀਂ ਲੜਦੀ ਤੇਰੇ ਨਾਲ, ਨਹੀਂ ਤੇ ਨਹੀਂ ਮੈਂ ਗੱਲ ਕਰਦੀ ਕੋਈ ਵੀ।
ਵੇਖ ਮੰਮੀ, ਅਸੀਂ ਆ ਮਾਵਾਂ ਧੀਆਂ, ਅਸੀਂ ਐਨ ਰਵਾਂਗੇ ਨਾ ਇੱਕ ਦੂਜੇ ਦੇ ਨਾਲ, ਤੇ ਇਹ ਆ ਵੀ ਇਹਨਾਂ ਨੂੰ ਵੀ ਗੱਲ ਕਰਨ ਦਾ ਮੌਕਾ ਨਾ ਮਿਲੂ। ਨਾਲੇ ਜੇ ਅਸੀਂ ਚੰਗੀਆਂ ਰਵਾਂਗੀਆਂ ਨਾ, ਤੇ ਇਹਨਾਂ ਨੇ ਤਾਂ ਉਦਾਂ ਹੀ ਸੜ ਸੜ ਕੇ ਮਰ ਜਾਣਾ ਸਾਡੇ ਵੱਲ ਵੇਖ ਕੇ।
ਮਰ ਜਾਣਾ। ਮਰਦੇ ਤੇ ਮਰਦੇ ਰਹਿਣ ਜਾ ਕੇ, ਸਾਨੂੰ ਕੀ ਲੱਗੇ ਇਹਨਾਂ ਨਾਲ।
ਤੇ ਇਹ ਆ ਵੀ ਚੱਲ ਕੋਈ ਨਹੀਂ, ਪੈਸੇ ਮੈਂ ਕਿੱਥੇ ਲੈ ਜਾਣੇ? ਮੈਂ ਤੇਰੇ ਸਾਹਮਣੇ ਕਿਹੜਾ ਕੋਈ ਵਾਧੂ ਖਰਚਾ ਕਰਦੀ ਆ?
ਆਹੋ।
ਉਹ ਤੇ ਜਮਾ ਦੇ ਜਮਾ ਹੀ ਆ। ਤੇ ਚੱਲ ਕੋਈ ਨਹੀਂ, ਕੱਲ ਨੂੰ ਕਿਤੇ ਕੰਮ ਆਉਣਗੇ ਸਾਡੇ। ਤੇ ਰੋਟੀ ਖਾਣੀ ਆ ਤੂੰ, ਖਾਈ ਜਾ ਚੁੱਪ ਕਰਕੇ।
ਰੋਟੀ ਇਹ ਦੋ ਬੁਰਕੀਆਂ, ਹੋਰ ਕੀ ਕਰਨਾ ਵਾ?
ਤੇ ਉਹ ਜਿਹੜੇ ਤੇਰੇ ਸੂਟ ਵਾ, ਉਹ ਸੀਣੇ ਦੇ ਆਵਾਂ ਫਿਰ?
ਦਲਜਿੰਦਰ, ਜਾ ਮੇਰੀ ਧੀ ਨਾ, ਉਹ ਮੇਰੇ ਸੂਟ ਵੀ ਦੇ ਆ ਸੀਣੇ।
ਚੰਗੇ ਆ ਹੁਣ?
ਚੰਗੇ ਹੀ ਆ, ਚੱਲ ਤੂੰ ਜਦ ਲਿਆਂਦੇ, ਤੂੰ ਚੰਗੇ ਹੀ ਲਿਆਂਦੇ ਕਰਕੇ, ਤੂੰ ਕਿਹੜੇ ਮਾੜੇ ਲਿਆਉਣੇ ਸੀ?
ਤੇ ਮੈਂ ਕਿਹੜੇ ਮੰਮੀ ਮਾੜੇ ਲਿਆਉਣੇ? ਉਦਣ ਤੇ ਤੂੰ ਚੁੱਕ ਚੁੱਕ ਕੇ ਮਾਰਨ ਡਈ ਸੀ।
ਉਦਣ ਤੇ ਐਵੇਂ ਮੈਨੂੰ ਗੁੱਸਾ ਜਿਹਾ ਚੜ੍ਹ ਗਿਆ ਤਾਂ ਮੈਂ ਮਾਰੇ ਚੁੱਕ ਕੇ, ਉਸ ਤਰ੍ਹਾਂ ਮਾਰਨੇ ਕਿੱਥੋਂ ਸੀ? ਕਦੀ ਧੀ ਦੇ ਹੱਥੋਂ ਮਿਲੇ ਚੀਜ਼ ਜਿਹੜੀ ਸਰੀ, ਉਹ ਕਿਸ ਤਰ੍ਹਾਂ ਮਾਰੀ ਦੀ ਚੁੱਕ ਕੇ?
ਚੱਲ ਕੋਈ ਗੱਲ ਨਹੀਂ, ਮੈਂ ਨਾ ਸੀਣੇ ਦੇ ਕੇ ਆਊਂਗੀ ਉਹਨਾਂ ਨੂੰ ਸ਼ਾਮਾਂ ਨੂੰ।
ਆਹ।
ਤੇ ਮੈਂ ਨਾ ਬਣਾ ਲਾਂ ਰੋਟੀ ਰਾਟੀ, ਗੁਰਪ੍ਰੀਤ ਆਉਣ ਵਾਲਾ ਹੀ ਆ।
ਆਇਆ ਹੀ ਨਹੀਂ ਸਕੂਲੋਂ, ਟਾਈਮ ਹੋ ਗਿਆ ਉਹਦੇ ਸਕੂਲ ਦਾ।
ਆਉਣ ਵਾਲਾ ਵਾ, ਮੈਂ ਤਾਂ ਹੀ ਕਹਿਣ ਡਈ ਨਾ ਵੀ ਮੈਂ ਰੋਟੀ ਬਣਾ ਲਾਂ, ਉਹਨੇ ਆਉਂਦੇ ਨੇ ਬਸ ਰੋਟੀ ਮੰਗਣੀ ਆ। ਉਹਨੇ ਕਹਿਣਾ ਆਉਂਦੇ ਹੀ ਮੈਨੂੰ ਰੋਟੀ ਮਿਲੇ।
ਆਹੋ, ਤੇ ਬਣਾ ਲਾ ਫਿਰ ਰੋਟੀ ਉਹਦੇ ਵਾਸਤੇ।
ਆਹ, ਚੱਲ ਕੋਈ ਨਹੀਂ, ਲੰਮੇ ਪੈ ਜਾ ਤੂੰ ਤੇ ਉਧਰ ਨਾ ਧਿਆਨ ਖੜਿਆ ਕਰ ਤੂੰ। ਉਹ ਜਦੋਂ ਤੈਨੂੰ ਪਤਾ ਵੀ ਹੁਣ ਤੇਰੇ ਹੈ ਹੀ ਨਹੀਂ ਆ, ਤੂੰ ਕਿਉਂ ਸੋਚਦੀ ਉਹਨਾਂ ਬਾਰੇ? ਜੋ ਸੋਚੀਏ ਨਾ, ਉਹੀ ਸੁਪਨੇ 'ਚ ਆਉਂਦਾ ਵਾ। ਤੂੰ ਕੋਈ ਨਹੀਂ, ਪੈ ਲੰਮੇ ਤੇ ਮੈਂ ਬਣਾ ਲਾਂ ਰੋਟੀ।
ਹਾਏ ਹਾਏ, ਕਿਸੇ ਵੇਲੇ ਸੋਚ ਵੀ ਆ ਹੀ ਜਾਂਦੀ ਆ। ਪਿਛਲਾ ਬੰਨਾ ਵਾ, ਫਿਰ ਵੀ ਉਹਨਾਂ ਸਹੇੜ ਕੇ ਲਿਆਂਦਾ ਸੀ ਮੈਨੂੰ, ਤੇ ਚਲੋ ਚੇਤਾ ਤੇ ਆਉਂਦਾ ਹੀ ਆ, ਪਰ ਕੀ ਕਰਾਂ ਹੁਣ ਮੈਂ? ਮੈਂ ਦਵੱਲੀ ਫਸ ਗਈ ਆ। ਨਾ ਮੈਂ ਪੁੱਤ ਜੋਗੀ ਰਹਿਣਾ ਤੇ ਨਾ ਮੈਂ ਧੀ ਜੋਗੀ ਰਹਿਣਾ ਵਾ।
ਚੱਲ ਆ ਵੀ ਚੰਗਾ ਹੋ ਗਿਆ, ਮਾਤਾ ਨੂੰ ਉਹਨਾਂ ਦਾ ਸੁਪਨਾ ਆ ਗਿਆ। ਨਹੀਂ ਤੇ ਨਾ ਅੱਜ ਇਹਨੇ ਮੇਰੇ ਕੋਲ ਪੈਸੇ ਲੈ ਕੇ ਹੀ ਛੱਡਣੇ ਸੀਗੇ। ਆਹ ਤੇ ਬਹੁਤ ਵਧੀਆ ਹੀ ਹੋਇਆ ਈ। ਹੁਣ ਜਿੰਨਾ ਇਹ ਡਰੀ ਹੈ ਨਾ, ਹੁਣ ਨਹੀਂ ਨਾਂ ਲੈਂਦੀ ਇਹ ਕਿਤੇ ਜਾਣ ਦਾ। ਹੁਣ ਕਿੱਡੀ ਛੇਤੀ ਮੇਰੇ ਸੂਟ ਵੀ ਸੀਣੀ ਦੇ ਆ। ਉਹੀ ਸੂਟ ਆ ਨਾ ਮਾਤਾ, ਜਿਹੜੇ ਆਨੀ ਸੀ ਚੰਗੇ ਨਹੀਂ ਆ, 100-100 ਵਾਲੇ ਲੈ ਆਂਦੇ ਆ। ਹੁਣ ਉਹੀ ਸੂਟ ਪਾਉਣੇ ਆ ਤੈਨੂੰ, ਫਿਕਰ ਨਾ ਕਰ ਤੂੰ। ਤੇ ਰੋਟੀ ਤੇ ਤੈਨੂੰ ਮੈਂ ਮਾੜੀ ਚੰਗੀ ਦੇਈ ਜਾਣੀ ਹੈ, ਪਰ ਇਹ ਆ ਵੀ ਹੁਣ ਸਾਵਾਂ ਕੰਮ ਨਾਲ ਕਰਾਇਆ ਕਰੇਂਗੀ ਤੇ ਫੇਰ ਹੀ ਤੈਨੂੰ ਰੋਟੀ ਮਿਲਿਆ ਕਰੂਗੀ।
ਠੀਕ ਆ ਭੈਣ ਜੀ, ਵਧੀਆ ਸਭ। ਕਿਹੜੀ ਗੱਲ ਦਾ? ਨਹੀਂ, ਇੱਥੇ ਤਾਂ ਸਭ ਠੀਕ ਠਾਕ ਆ। ਤੁਹਾਨੂੰ ਕਿੱਥੋਂ ਪਤਾ ਲੱਗਾ ਵਾ? ਲੈ ਦੱਸ ਹਾਂ, ਦੱਸਣਾ ਕੀ ਸੀ, ਘਰ ਵਿੱਚ ਤਾਂ ਕਪੱਤ ਪਿਆ ਸੀਗਾ। ਦੱਸਦੀ ਤਾਂ ਤਾਂ ਹੀ ਨਾ ਜੇ ਸ਼ਾਂਤੀ ਹੁੰਦੀ ਤੇ। ਆਹੋ, ਲੈ ਆਈ ਆ ਮਾਂ ਨੂੰ, ਉੱਥੋਂ ਹਿੱਸਾ ਆਪਣਾ ਵੇਚ ਵਟ ਆਈਆਂ ਵਾ। ਦੱਸ ਮੈਂ ਹੁਣ ਕੀ ਕਰਾਂ? ਮੂੰਹ ਨਾਲ ਤੇ ਬਥੇਰੀ ਵਾਰਾਂ ਕਿਹਾ ਵਾ, ਤੁਸੀਂ ਵੀ ਸਿਆਣੇ ਜੇ, ਮੈਨੂੰ ਹੀ ਕਹੀ ਜਾਂਦੇ ਜੀ। ਦੋ ਤਿੰਨ ਵਾਰਾਂ ਤਾਂ ਉਹਦੀ ਮਾਂ ਨੂੰ ਮੈਂ ਕਿਹਾ, ਮੈਂ ਕਿਹਾ ਕੋਈ ਸ਼ਰਮ ਕਰ, ਮੇਰਾ ਸ਼ਰੀਕਾ ਬਰਾਦਰੀ ਕੀ ਆਖੂ ਜਦੋਂ ਪਤਾ ਲੱਗੂਗਾ। ਉਹ ਤੇ ਮੋਟੀ ਮੱਤ ਦੀ ਆ ਨਖੱਤੀ ਕਿਤੇ, ਜਿਹੜੀ ਆਪਣੇ ਪੁੱਤ ਦੀ ਨਹੀਂ ਬਣੀ, ਉਹਨੇ ਸਾਡੀ ਕਿੱਥੋਂ ਬਣਨਾ ਵਾ? ਹੁਣ ਤੁਸੀਂ ਦੱਸੋ ਕੀ ਕਰਾਂ ਫਿਰ ਮੈਂ? ਨਾ ਦਿਲਬਾਗ ਤੇ ਜਿੱਦਾਂ ਉਹ ਕਹਿੰਦੀ ਓਦਾਂ ਮਗਰ ਲੱਗਾ ਵਾ। ਉਹਨੂੰ ਮੈਂ ਦੱਸਿਆ ਸੀ ਫੋਨ ਕਰਕੇ ਤੇ ਮੈਂ ਕਿਹਾ ਮੈਨੂੰ ਦੱਸੀਂ ਗੱਲ ਕਰਕੇ ਉਹਦੇ ਨਾਲ, ਤਾਂ ਉਹਨੇ ਕੋਈ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਨਹੀਂ, ਪੁੱਤ ਵੀ ਓਨਾ ਚਿਰ ਹੀ ਹੁੰਦੇ ਆ ਜਿੰਨਾ ਚਿਰ ਵਿਆਹੇ ਨਹੀਂ ਜਾਂਦੇ। ਜਦੋਂ ਵਿਆਹੇ ਜਾਂਦੇ ਆ ਨਾ, ਉਦੋਂ ਪੁੱਤ ਗਏ ਹੱਥੋਂ। ਚੱਲ ਕੋਈ ਗੱਲ ਨਹੀਂ, ਬੇਇੱਜ਼ਤੀ ਤੇ ਹੁਣ ਮੇਰੀ ਨਾ ਰਿਸ਼ਤੇਦਾਰਾਂ ਤੱਕ ਹੋ ਹੀ ਗਈ ਆ। ਹੁਣ ਆਪਣਾ ਰੰਗ ਵਿਖਾਉਣੀ ਇਹਨੂੰ, ਏਦਾਂ ਨਹੀਂ ਇਹਨੇ ਜਾਣਾ ਫਿਰ। ਕੁੜਮਣੀ ਕਾਹਦੀ ਆ, ਹੁਣ ਮੈਂ ਘਰ ਦੇ ਦਾਂ ਇਹਨੂੰ ਨਖੱਤੀ ਨੂੰ ਲਿਖ ਕੇ ਸਾਰਾ ਆਪਣਾ? ਉੱਥੋਂ ਤੇ ਲੈ ਆਈ ਆਪਣਾ ਹਿੱਸਾ। ਉਹੋ ਜਿਹੀ ਕਤੂਰੀ ਜਿਹੀ ਨੂੰਹ ਆ ਮੇਰੀ, ਜਿਹੜੀ ਕਿਤੇ ਆਖੇ ਨਹੀਂ ਲੱਗਦੀ, ਗੱਲ ਨਹੀਂ ਬਾਤ ਨਹੀਂ। ਇੱਥੇ ਸਭ ਕੁਝ ਹੈਗਾ ਸੀ, ਮਾਂ ਦੇ ਮਗਰ ਲੱਗ ਕੇ ਤੇ ਉੱਥੇ ਕਿਤੇ ਵੰਡ ਵੰਡਾਈਆਂ ਕਰਕੇ ਆਈ ਆ। ਸ਼ਰਮ ਤੇ ਇਹਨੂੰ ਚਾਹੀਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਫੋਨ ਕਰੂੰਗੀ। ਆਹ ਵੇਖ ਲਾ, ਰਿਸ਼ਤੇਦਾਰਾਂ ਤੱਕ ਵੀ ਬੇਇੱਜ਼ਤੀ ਮੇਰੀ ਹੋ ਗਈ ਆ। ਕੋਈ ਗੱਲ ਨਹੀਂ, ਹੁਣ ਮੈਨੂੰ ਨਾ ਸਿੱਧੀ ਹੋਣਾ ਹੀ ਪੈਣਾ ਵਾ। ਸ਼ਰਮ ਹੀ ਹੈ ਨਹੀਂ, ਸ਼ਰੀਕੇ ਵਿੱਚ ਵੀ ਮੇਰੀ ਬੇਇੱਜ਼ਤੀ ਕਰਾਤੀ ਤੇ ਰਿਸ਼ਤੇਦਾਰਾਂ ਦੇ ਵਿੱਚ ਵੀ। ਨੱਕ ਦੇਣ ਜੋਗੀ ਨਹੀਂ ਛੱਡਿਆ ਕਿਤੇ ਇਹਨਾਂ।
ਰੌਲਾ ਪਾਉਣ ਡਈ। ਰਮਨ।
ਹਾਂਜੀ।
ਇਧਰ ਆ, ਗੱਲ ਸੁਣ ਮੇਰੀ।
ਦੱਸੋ ਹੁਣ ਤੁਸੀਂ ਕੀ ਗੱਲ ਦੱਸਣੀ ਆ?
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਤੁਹਾਡੀ ਸਾਲੀ ਨੂੰ ਵੀ ਪਤਾ ਲੱਗ ਗਿਆ ਵਾ ਵੀ ਆਣ ਕੇ ਇੱਥੇ ਬੈਠੀ ਡੇਰਾ ਲਾ ਕੇ, ਉਹ ਸੌ ਸੌ ਗੱਲ ਕਰਨ ਡਈ ਸੀ। ਆਂਦੇ ਘਰ ਬਚਾਉਣਾ ਵਾ ਕਿ ਆਪਣਾ ਉਜਾੜਨਾ ਵਾ ਤੂੰ? ਉਹਨੂੰ ਜਵਾਬ ਮੈਂ ਕੀ ਦਿੰਦੀ? ਹੁਣ ਜੋ ਮੇਰੇ ਕੋਲ ਹੁੰਦਾ ਨਾ, ਮੈਨੂੰ ਕਰ ਲੈਣ ਦੋ।
ਉਹ ਮੇਰੀ ਗੱਲ ਸੁਣ, ਯਕਦਮ ਨਾ ਸਟੈਪ ਚੁੱਕ।
ਤੇ ਕੀ ਕਰਾਂ ਫਿਰ?
ਰਿਸ਼ਤੇਦਾਰਾਂ ਤੇ ਕਹਿਣਾ ਹੀ ਹੁੰਦਾ ਵਾ। ਕੋਈ ਗੱਲ ਨਹੀਂ, ਉਹਨਾਂ ਨੂੰ ਕਹਿ ਦਿੰਦੇ, ਆਪੇ ਹੀ ਚੱਲ ਜਾਣਾ ਉਹਨੇ।
ਏਦਾਂ ਨਹੀਂ ਇਹਨਾਂ ਨਿਕਲਣਾ, ਇਹਨਾਂ ਨੂੰ ਮੈਂ ਕੱਢ ਕੇ ਦੱਸਦੀ ਆ ਵੀ ਕਿੱਦਾਂ ਜਾਣਾ ਵਾ। ਤੁਸੀਂ ਚੁੱਪ ਕੀਤੇ ਰਹੋ।
ਓਏ ਆਖੇ ਲੱਗ ਜਾ।
ਕੋਈ ਨਹੀਂ, ਮੈਂ ਆਖੇ ਲੱਗੀ ਆ।
ਕਪੱਤ ਵੱਜ ਜਾਣਾ ਈ, ਨਾ ਕਰ ਇਹ ਕੰਮ।
ਬਾਜੇ।
ਚੱਲ ਕਰ ਲਾ ਫਿਰ ਤੂੰ ਵੀ ਆਪਣੀ ਮਰਜ਼ੀ, ਨਹੀਂ ਹਟਣਾ ਤੇ ਫਿਰ। ਹਾਂ।
ਮੰਮੀ, ਰੋਟੀ ਰਾਟੀ ਮੈਂ ਪਕਾ ਕੇ ਰੱਖ ਦਿੱਤੀ ਆ ਤੇ ਗੁਰਪ੍ਰੀਤ ਆਊਗਾ ਨਾ ਤੇ ਉਹਨੂੰ ਰੋਟੀ ਫੜਾ ਦੀਂ ਤੇ ਮੈਂ 2 ਕੁ ਮਿੰਟ ਲੰਮੇ ਪੈ ਲਾਂ ਹੁਣ।
ਕੋਈ ਨਹੀਂ, ਫੜਾ ਦਿੰਨੀ।
ਮੈਂ ਵੀ ਥੱਕ ਗਈ ਆ ਸਵੇਰ ਦੀ।
ਚਲ ਹੋ ਹੀ ਜਾਂਦਾ ਤੇ ਕਿਵੇਂ।
ਨੀ ਬੂਹਾ ਖੋਲ।
ਹਾਏ ਹਾਏ ਮੰਮੀ, ਇਹਨੂੰ ਕੀ ਹੋ ਗਿਆ ਵਾ?
ਨੀ ਦਲਜਿੰਦਰ, ਬੂਹਾ ਖੋਲ।
ਇਹਨੂੰ ਕਿਹੜੇ ਭੂਤ ਚੰਬੜ ਗਏ ਆ? ਇਹਨੇ ਪਤਾ ਨਹੀਂ ਕੀ ਕਰਨਾ ਈ। ਮੈਂ ਉਧਰੋਂ ਕੁੰਡੀ ਲਾਵਾਂ, ਇਧਰੋਂ ਤੇ ਲੱਗੀ।
ਨੀ ਬੋਲੀ ਹੋਈ, ਤੈਨੂੰ ਆਵਾਜ਼ ਨਹੀਂ ਸੁਣਦੀ? ਉਧਰੋਂ ਦੀ ਜਾਨੀ ਆ।
ਹਾਏ ਹਾਏ।
ਇਹ ਨਹੀਂ ਇਹਨੇ ਖੋਲਣਾ, ਉਹ ਖੁੱਲਾ ਹੀ ਹੋਣਾ।
ਇਹਨੂੰ ਕਿਹੜੀਆਂ ਚੁੜੇਲਾਂ ਚੰਬੜ ਗਈਆਂ ਵਾ?
ਨੀ ਤੈਨੂੰ ਮੈਂ ਕਹਿਣ ਡਈ ਬੂਹਾ ਖੋਲ, ਆਵਾਜ਼ ਨਹੀਂ ਸੁਣ ਡਈ ਤੈਨੂੰ?
ਨਹੀਂ, ਤੁਸੀਂ ਕੀ ਕਹਿਣਾ ਵਾ?
ਤੂੰ ਬੂਹਾ ਖੋਲ, ਦੱਸ ਦੇ ਮੈਂ ਕਹਿਣਾ ਵਾ।
ਤਾਂ ਇੱਥੋਂ ਹੀ ਦੱਸ ਦੋ ਜੋ ਦੱਸਣਾ ਵਾ।
ਤੈਨੂੰ ਸੁਣਦਾ ਨਹੀਂਗਾ?
ਤੁਸੀਂ ਦੱਸ ਦੋ ਇੱਥੋਂ ਜੋ ਦੱਸਣਾ ਵਾ।
ਮੈਂ ਤੈਨੂੰ ਕਹਿਣਾ ਵੀ ਬੂਹਾ ਖੋਲ।
ਮੰਮੀ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਸਾਨੂੰ ਵੱਖਰੇ ਵੀ ਨਹੀਂ ਤੁਸੀਂ ਟਿਕਣ ਦਿੰਦੇ ਹੈਗੇ।
ਤੂੰ ਖੋਲਣਾ ਕਿ ਜਾਂ ਕਿੱਦਾਂ ਮੈਂ ਤੋੜਾਂ ਇਹਨੂੰ?
ਮੰਮੀ, ਖੋਲ ਦੋ।
ਖੋਲ ਦੇ, ਜੋ ਹੋਊਗਾ ਫਿਰ ਵੇਖੀ ਜਾਊਗੀ।
ਚੱਲ ਕੋਈ ਨਹੀਂ, ਅਸੀਂ ਦੋ ਜਣੀਆਂ ਵਾ, ਉਹ ਕੱਲੀ ਆ, ਖਾ ਤੇ ਚੱਲੀ ਸਾਨੂੰ। ਦੱਸੋ ਕੀ ਕਹਿਣਾ?
ਨੀ ਕਦੋਂ ਦੀਆਂ ਆਵਾਜ਼ਾਂ ਮਾਰਨ ਡਈ ਆ, ਤੂੰ ਬੋਲੀ ਆ ਵੀ ਤੈਨੂੰ ਆਵਾਜ਼ ਨਹੀਂ ਸੁਣ ਡਈ?
ਆਵਾਜ਼ ਤੇ ਮੈਨੂੰ ਸੁਣ ਡਈ ਆ।
ਬਹੁਤ ਸੁਣ ਡਈ ਆ।
ਪਰ ਤੁਸੀਂ ਕਿਤੇ ਟਿਕਣ ਵੀ ਦਿਓ ਸਾਨੂੰ।
ਭੈਣ ਜੀ, ਮੇਰੀ ਸੁਣ ਲਓ ਗੱਲ, ਮੇਰੇ ਰਿਸ਼ਤੇਦਾਰਾਂ ਵਿੱਚ ਬੇਇੱਜ਼ਤੀ ਹੋਣ ਡਈ ਆ, ਥਾਂ ਥਾਂ ਪਤਾ ਲੱਗ ਗਿਆ ਵਾ ਵੀ ਆਣ ਕੇ ਡੇਰਾ ਲਾ ਕੇ ਬੈਠੀ ਆ। ਤੂੰ ਚੁੱਪ ਕਰਕੇ ਨਾ ਆਪਣੇ ਪਿੰਡ ਚਲ ਜਾ।
ਮੈਂ ਆਪਣੀ ਧੀ ਦੇ ਘਰ ਬੈਠੀ, ਤੇਰੇ ਘਰ ਤੇ ਨਾ ਮੈਂ ਬੈਠੀ।
ਮੈਂ ਤੈਨੂੰ ਬਾਰ-ਬਾਰ ਨਾ ਇੱਕੋ ਗੱਲ ਮੇਰੇ ਕੋਲ ਨਾ ਖਵਾ, ਚਲ ਜਾ ਚੁੱਪ ਕਰਕੇ ਆਪਣਾ ਸਮਾਨ ਲੈ ਕੇ।
ਮੰਮੀ, ਉਹਨਾਂ ਨੇ ਨਹੀਂਗਾ ਜਾਣਾ, ਠੀਕ ਆ ਨਾ? ਉਹਨਾਂ ਇੱਥੇ ਹੀ ਰਹਿਣਾ ਵਾ ਹੁਣ।
ਤੂੰ ਮੇਰੀ ਇੱਕ ਗੱਲ ਸੁਣ ਲਾ, ਤੈਨੂੰ ਮੈਂ 10 ਮਿੰਟਾਂ ਦਾ ਟਾਈਮ ਦਿੰਨੀ ਆ, ਜੋ ਸਮਾਨ ਪਾਉਣਾ ਪਾ ਲਾ, ਜੇ ਨਾ ਨਾ ਪਾਇਆ ਫੇਰ ਤੈਨੂੰ ਮੈਂ ਦੱਸੂੰਗੀ ਵੀ ਕਿੱਦਾਂ ਨੂੰ ਮੈਂ ਘੱਲਣਾ। ਤੁਸੀਂ ਤੇ ਦੋਵਾਂ ਮਾਵਾਂ ਧੀਆਂ ਗੰਦ ਪਾਤਾ ਇੱਥੇ, ਕਿਤੇ ਸਾਨੂੰ ਜੀਣ ਜੋਗਾ ਨਹੀਂ ਛੱਡਿਆ।
ਦੱਸ, ਅੰਦਰੋਂ ਬਾਹਰ ਅਸੀਂ ਨਹੀਂ ਨਿਕਲਦੀਆਂ ਤੇ ਤੁਹਾਤੋਂ ਡਰਦੇ ਅਸੀਂ ਅੰਦਰੇ ਹੀ ਵੜੇ ਰਹਿੰਦੇ।
ਆਹੋ, ਤੈਨੂੰ ਬੜਾ ਡਰ ਲੱਗਾ ਵਾ ਮੇਰਾ। ਜੇ ਤੈਨੂੰ ਡਰ ਹੁੰਦਾ ਨਾ ਤੇ ਆਹ ਡੋਲਾ ਨਾ ਇੱਥੇ ਲਿਆ ਕੇ ਬਹਾਲਦੀ।
ਦੱਸ, ਬਹਿ ਗਈ ਆ ਤੇ ਫਿਰ ਕੀ ਹੋ ਗਿਆ?
ਮੈਂ ਤੈਨੂੰ ਇੱਕੋ ਗੱਲ ਦੱਸਤੀ ਓ, ਸਮਾਨ ਪਾ ਲਾ ਜਿਹੜਾ ਪਾਉਣਾ ਵਾ ਤੇ ਦਫਾ ਹੋ ਜਾ ਇੱਥੋਂ। ਮੈਂ 10 ਮਿੰਟਾਂ ਤੱਕ ਆਉਣਾ ਈ।
ਹੱਦ ਹੋ ਗਈ ਆ ਤੁਹਾਡੇ ਵਾਲੀ ਵੀ ਕਿਤੇ।
ਮੰਮੀ, ਇਹ ਤੇ ਐਉਂ ਕਰਨ ਡਈ ਆ ਵੀ ਜਿੱਦਾਂ ਪਤਾ ਨਹੀਂ ਕੀ ਉੱਥੇ ਪਹਾੜ ਟੁੱਟ ਗਿਆ ਹੁੰਦਾ ਵਾ, ਵੀ ਦੱਸ ਜੇ ਮੈਂ ਲੈ ਹੀ ਆਂਦਾ ਵਾ ਤੇ।
ਦਲਜਿੰਦਰ, ਤੂੰ ਤੇ ਨੀ ਕੁਛ ਆਖ ਕੇ ਆਈ ਇਹਨੂੰ?
ਮੈਂ ਕਿੱਥੇ ਕਿਹਾ ਮੰਮੀ, ਮੈਂ ਤੇ ਤੇਰੇ ਸਾਹਮਣੇ ਕੰਮ ਕਰਨ ਡਈ ਆ ਵੀ ਚੱਲ ਮੁੰਡੇ ਨੇ ਆਉਣਾ ਵਾ। ਮੈਨੂੰ ਤੇ ਪਤਾ ਨਹੀਂ ਲੱਗਾ ਵੀ ਇਹਨੂੰ ਹੋ ਕੀ ਗਿਆ।
ਉਹ ਡੈਣ ਹੋਈ ਚੰਬੜ ਗਈ ਆਣ ਕੇ ਸਾਨੂੰ।
ਇਹਨੂੰ ਤੇ ਐਉਂ ਜਿੱਦਾਂ ਭੂਤ ਚੰਬੜ ਗਏ ਹੁੰਦੇ ਆ, ਕਿੱਦਾਂ ਆਈ ਆ। ਇਸੇ ਕਰਕੇ ਮੈਂ ਕਿਤੇ ਬਾਹਰ ਨਹੀਂ ਬਹਿੰਦੀ ਹੈਗੀ ਵੀ ਇਹਨਾਂ ਕੋਈ ਗੱਲ ਨਾ ਹੋ ਜੇ। ਮੈਂ ਅੰਦਰੇ ਹੀ ਵੜੀ ਰਹਿਨੀ ਆ।
ਪੀੜ ਤੇ ਇਹੋ ਹੀ ਆ ਵੀ ਇਹ ਕੋ ਬੈਠੀ ਆ ਇੱਥੇ ਆਣ ਕੇ, ਅੱਗ ਤੇ ਇਹੋ ਪਈ ਆ ਇਹਨੂੰ।
ਪਤਾ ਨਹੀਂ ਹੁਣ ਮੰਮੀ ਇਹਨੇ ਕੀ ਕਰਨਾ ਈ ਆ, ਜਿਹੜੀ ਇੰਨੀ ਗੁੱਸੇ ਚ ਆਈ ਹੈ, ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ।
ਨਹੀਂ, ਤੂੰ ਘਰੋਂ ਪੈਰ ਨਾ ਪੁੱਟੀਂ, ਜੋ ਮਰਜ਼ੀ ਕਰਦੀ ਰਵੇ।
ਪੈਰ ਤੇ ਨਹੀਂ ਮੈਂ ਪੁੱਟਣਾ, ਪਰ ਇਹ ਆ ਵੀ ਜਿੱਦਾਂ ਇਹ ਡਈ ਆ ਨਾ ਕਰਨ, 10 ਮਿੰਟ ਦਾ ਟਾਈਮ ਆ, 10 ਮਿੰਟ ਦਾ ਟਾਈਮ ਆ, ਮੈਨੂੰ ਇਹ ਤੇ ਯਕੀਨ ਵੀ ਹੈ ਨਹੀਂਗਾ ਜਿੱਦਾਂ ਦੀ ਇਹ ਹੈਗੀ ਆ।
ਹੈ ਤੇ ਚਲਾਂ ਜੀ ਉਦਾਂ ਦੀ ਆ।
ਆਹ, ਕੀ ਪਤਾ ਹੁਣ ਜਿਹੜਾ 10 ਮਿੰਟਾਂ ਦਾ ਕਹੀ ਜਾਂਦੀ ਆ ਵੀ ਇਹਨੇ ਕਿਸੇ ਨੂੰ ਸੱਦਿਆ ਵਾ ਕਿ ਕੀ ਆ ਤੇ ਕੀ ਨਹੀਂ।
ਜਿਹੜੀਆਂ ਬੈਂਕ ਦੀਆਂ ਕਾਪੀਆਂ ਕੂਪੀਆਂ ਵਾ ਨਾ, ਉਹ ਸਾਰੀਆਂ ਪਾ ਲਈਂ। ਉਹ ਨਾ ਕੋਈ ਚੀਜ਼ ਛੱਡ ਕੇ ਜਾਵੀਂ ਇੱਥੇ। ਜੇ ਕੱਢ ਵੀ ਦਊਗੀ ਸਾਨੂੰ ਕਿਸੇ ਪਾਸੇ ਤੇ ਸਾਡੀਆਂ ਕਾਪੀਆਂ ਤੇ ਸਾਡੇ ਕੋਲ ਰਹਿਣਗੀਆਂ।
ਮੰਮੀ, ਮੈਂ ਨਹੀਂ ਜਾਣਾ ਆਪਣੇ ਘਰੋਂ ਕਿਤੇ ਵੀ, ਮੈਂ ਇੱਥੋਂ ਦੱਸ
ਘਰੋਂ ਪੈਰ ਨਾ ਪੁੱਟੀਂ, ਭਾਵੇਂ ਜੋ ਮਰਜ਼ੀ ਵੀ ਹੋ ਜੇ, ਦਵੇ ਧੱਕੇ ਭਲਾ ਕਿੱਦਾਂ
ਮੈਂ ਨਹੀਂ ਜਾਣਾ ਜੂਣਾ ਇੱਥੋਂ, ਦੱਸ ਮੈਂ ਕਿੱਦਾਂ ਚੱਲ ਜਾਂ? ਮੁੰਡਾ ਮੇਰਾ ਵਾ ਅਜੇ ਸਕੂਲੋਂ ਆਉਣ ਵਾਲਾ, ਉਹਨੂੰ ਬਾਹਰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਮੈਂ ਇੱਥੋਂ ਕਿੱਦਾਂ ਚੱਲ ਜਾਂ ਭਲਾ?
ਨਹੀਂ, ਫਿਰ ਦਿਲਬਾਗ ਨਾਲ ਗੱਲ ਕਰਨੇ ਫਿਰ, ਆਹ ਕੋ ਬਣ ਡਿਆ ਵਾ ਸਾਡੇ ਨਾਲ।
ਉਹਨਾਂ ਹੁਣ ਕਿੱਥੋਂ ਗੱਲ ਹੋਣੀ ਆ, ਉਹ ਵੀ ਡਿਊਟੀ ਤੇ ਗਿਆ ਵਾ, ਆਊਗਾ ਰਾਤ ਨੂੰ ਤੇ ਫੇਰ ਹੀ ਗੱਲ ਆਹੋ।
ਰਾਤ ਨੂੰ ਕਰਾਂਗੇ ਗੱਲ ਉਹਨਾਂ ਹੁਣ। ਹਾਂ।
ਚੱਲ ਕੋਈ ਨਹੀਂ, ਉਦਾਂ ਮੈਂ ਏਦਾਂ ਕਰਦੀ ਆ ਵੀ ਕਾਪੀਆਂ ਕੂਪੀਆਂ ਜਿਹੜੀਆਂ ਉਹ ਆਪਣੇ ਹੱਥਾਂ 'ਚ ਰੱਖ
ਉਹ ਕਰ।
ਵੇਖਾਂ ਉੱਠ ਕੇ, ਰੌਲਾ ਤੇ ਬੜਾ ਪੈਣ ਡਿਆ, ਕੀ ਬਣ ਡਿਆ ਹੁਣ? ਬੜਾ ਰੌਲਾ ਪਾਇਆ ਸੀ, ਕੀ ਤੈਨੂੰ ਮੈਂ ਕਿਹਾ ਵੀ ਸੀ ਵੀ ਨਾ ਜਾਈਂ?
ਰੌਲਾ ਕਾਹਦਾ ਪਾਇਆ? ਉਹਨਾਂ ਮਾਵਾਂ ਧੀਆਂ ਨੂੰ ਕਹਿ ਆਈ ਆ, ਮੈਂ ਕਿਹਾ 10 ਮਿੰਟ ਦਿੰਨੀ ਆ, ਸਮਾਨ ਪੈਕ ਕਰ ਲਓ, ਨਹੀਂ ਤਾਂ ਫਿਰ ਵੇਖ ਲਿਓ ਵੀ ਤੁਹਾਡਾ ਹਾਲ ਕੀ ਹੁੰਦਾ ਵਾ। ਹੁਣ ਮੈਂ ਉਡੀਕ ਲੈਂਦੀ 2 ਮਿੰਟ, ਜਾਨੀ ਆ ਫਿਰ, ਭਲਾ ਕੀ ਕਰਦੀਆਂ।
ਤੇ ਕੀ ਕਹਿੰਦੀਆਂ ਫਿਰ?
ਉਹਨਾਂ ਕੀ ਕਹਿਣਾ ਵਾ, ਨਿਕਲਣ ਨੂੰ ਜੀ ਕਰਦਾ? ਉਹ ਮੈਂ ਆਪਣੀ ਧੀ ਦੇ ਘਰ ਆਈ ਆ। ਮੈਂ ਤੈਨੂੰ ਧੀ ਦਾ ਘਰ ਮੈਂ ਦਿੰਨੀ ਆ, ਠਹਿਰ ਜਾ ਜਰੀ ਕੁ।
ਧੀ ਦਾ ਘਰ ਹੁੰਦਾ ਇੱਕ ਦੋ ਦਿਨ, ਚਾਰ ਦਿਨ, ਤੈਨੂੰ ਮਹੀਨਾ ਹੋ ਗਿਆ, ਡੇਢ ਮਹੀਨਾ ਬੈਠੀ ਨੂੰ।
ਅੱਜ ਤੁਸੀਂ ਵੇਖੀ ਜਾਓ ਵੀ ਮੈਂ ਕਰਦੀ ਕੀ ਆ। ਉਡੀਕਣ ਡਈ ਆ, ਮੈਂ ਕਿਹਾ ਸਮਾਨ ਜਿਹੜਾ ਪਾਉਣਾ ਪਾ ਲਓ ਮਿੰਟੋ ਮਿੰਟੀ।
ਉਹ ਚੱਲ ਰਮਨ, ਮੈਂ ਤਾਂ ਕਹਿੰਦਾ ਜੇ ਆਪਣੇ ਉੱਧਰ ਰਹਿਣ ਡੀਆਂ ਤੇ ਤੂੰ
ਚੁੱਪ ਕੀਤੇ ਰਹੋ ਤੁਸੀਂ, ਮੇਰੇ ਕੋਲ ਥਾਂ ਥਾਂ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ। ਅੱਗੇ ਤੇ ਪਿੰਡ ਵਾਲੇ ਕਰਦੇ ਸੀ, ਹੁਣ ਤੇ ਰਿਸ਼ਤੇਦਾਰ ਵੀ ਫੋਨ ਕਰ ਕਰਕੇ ਸੁਣਕਾਂ ਲੈਣ ਡਏ ਆ।
ਨਾ ਮੁੰਡੇ ਨੇ ਘਰ ਵੜਨ ਦੇਣਾ ਤੇ ਇੱਥੋਂ ਵੀ ਗਈ ਤੇ ਜਾਣਾ ਇਹਨੇ ਕਿੱਥੇ ਆ?
ਤੇ ਜਿੱਥੇ ਮਰਜ਼ੀ ਜਾਵੇ, ਅਸੀਂ ਜ਼ਮੀਨ ਸਾਂਭੀ ਇਹਦੀ? ਬਥੇਰੇ ਪੈਸੇ ਮਾਵਾਂ ਧੀਆਂ ਕੋਲ, ਹੋਟਲ ਲੈ ਲੈਣ, ਉਹ ਚ ਰਹੀ ਜਾਣ।
ਚੱਲ ਜੇ ਉਹਦੀ ਮਾਂ ਨੂੰ ਤੂੰ ਕਹਿ ਤਾ ਸੀ ਤਾਂ ਨੂੰਹ ਨੂੰ ਤਾਂ ਰਹਿਣ ਦੇ।
ਨਹੁੰ ਨੇ ਵੀ ਨਾ ਉਸੇ ਮਾਂ ਦਾ ਦੁੱਧ ਪੀਤਾ ਵਾ। ਜੋ ਮਾਂ ਨੇ ਕੀਤਾ ਉਹ ਧੀ ਨੇ ਕਰਨਾ। ਸਾਨੂੰ ਵੇਚ ਕੇ ਖਾ ਜਾਣਾ ਉਹਨੇ, ਰਹਿਣ ਕੁਛ ਨਹੀਂ ਜੇ ਦੇਣਾ ਇੱਥੇ।
ਐਵੇਂ ਵੇਚ ਦੂਗੀ ਉਹ?
ਮੈਂ ਕਿਹਾ ਚੁੱਪ ਹੀ ਕੀਤੇ ਰਹੋ। ਜੇ ਹੁਣ ਮੁੱਦਾ ਮੈਂ ਚੁੱਕਿਆ ਨਾ, ਚੁੱਕਿਆ ਰਹਿਣ ਦੋ, ਠੰਡਾ ਨਾ ਪਾਓ ਇਹਨੂੰ।
ਸਾਰਾ ਘਰ ਬਾਰ ਸਾਡੇ ਨਾਂ, ਪੈਲੀ ਸਾਡੇ ਨਾਂ, ਇਹ ਕਿੱਦਾਂ ਵੇਚ ਜੂਗੀ?
ਤੁਸੀਂ ਚੁੱਪ ਕਰੋ, ਮੈਂ ਆਪੇ ਸਾਰੇ ਕੰਮ ਕਰ ਲੈਣੇ ਸੈੱਟ।
ਤੇ ਕਰ ਲਾ ਫਿਰ।
ਕੋਈ ਗੱਲ ਨਹੀਂ, ਹੋ ਜਾਣਗੇ।
ਚੱਲ ਸਮਾਨ ਤੇ ਸਾਰਾ ਪਾ ਲਿਆ ਵਾ ਤੇ ਬੈਂਕ ਦੀ ਕਾਪੀ ਵੀ ਪਾ ਲਈ ਏ। ਇਹ ਆ ਵੀ ਉਹਨੇ ਕਿਹੜਾ ਘਰੋਂ ਕੱਢਣਾ ਹੋਣਾ ਵਾ, ਇਹੋ ਹੀ ਹੋਣਾ ਵਾ ਵੀ ਕਿਸੇ ਰਿਸ਼ਤੇਦਾਰ ਨੂੰ ਸੱਦਿਆ ਹੋਣਾ ਵਾ ਤੇ ਆਂਦੀ ਹੋਣੀ ਆ ਵੀ ਚੱਲ ਸੱਦ ਕੇ ਤੇ ਉਹਨੂੰ ਕਹਿੰਨੀ ਆ ਵੀ ਇਹਨਾਂ ਨੂੰ ਸਮਝਾ। ਚੱਲ ਕੋਈ ਨਹੀਂ, ਵੇਖ ਲੈਨੇ ਆ ਕੀ ਕਹਿੰਦੀ ਆ।